ਇਸ ਬੰਦੇ ਨੂੰ ਇੱਕ ਕਰੋੜ ਰੁਪਇਆ ਮਿਲਿਆ ਇਸ ਦਰਖਤ ਦਾ, ਤੇ ਇਸ ਨੂੰ ਪਤਾ ਵੀ ਨਹੀਂ ਸੀ ਕਿ ਇਸ ਨੇ ਆਪਣੇ ਖੇਤ ਵਿੱਚ ਇੰਨਾ ਕੀਮਤੀ ਦਰਖਤ ਲਗਾਇਆ ਹੈ। ਦੇਖੋ, ਮੁਆਵਜ਼ਾ ਇਸ ਨੂੰ ਮਿਲਿਆ ਹੈ ਅੱਠਾਂ ਸਾਲਾਂ ਬਾਅਦ। ਬਾਈ ਜੀ, ਗੱਲ ਹੈਗੀ ਆ ਮਹਾਰਾਸ਼ਟਰ ਦੀ, ਜਿੱਥੇ ਇੱਕ ਰੇਲਵੇ ਲਾਈਨ ਨਿਕਲੀ ਸੀ ਤੇ ਸਰਕਾਰ ਨੇ ਸਾਰੀ ਉਸ ਜ਼ਮੀਨ ਨੂੰ ਲੈਣਾ ਸੀ। ਇਸ ਕਿਸਾਨ ਕੋਲੋਂ ਉੱਥੇ ਢਾਈ ਕਿੱਲੇ ਜ਼ਮੀਨ ਸੀ ਤੇ ਸਰਕਾਰ ਨੇ ਉਹ ਜ਼ਮੀਨ ਵੀ ਲੈ ਲਈ, ਤੇ ਇਸ ਦੇ ਖੇਤ ਵਿੱਚ ਹੀ ਰੇਲਵੇ ਸਟੇਸ਼ਨ ਬਣਨਾ ਸੀ, ਤੇ ਜਿੰਨੇ ਵੀ ਇਸ ਦੇ ਖੇਤ ਵਿੱਚ ਦਰਖਤ ਸਨ, ਉਹਨਾਂ ਦੇ ਵੀ ਪੈਸੇ ਦਿੱਤੇ ਗਏ ਇਸ ਬੰਦੇ ਨੂੰ। ਤੇ ਦੋਸਤੋ, ਬਾਕੀ ਸਾਰੀਆਂ ਚੀਜ਼ਾਂ ਦੇ ਪੈਸੇ ਦਿੱਤੇ ਗਏ, ਤੇ ਇਸ ਨੂੰ ਸ਼ੱਕ ਹੋਇਆ ਕਿ ਜਿਹੜਾ ਇਹ ਦਰਖਤ ਆ ਨਾ, ਇਸ ਨੂੰ ਨਾ ਤਾਂ ਛੇੜਿਆ ਗਿਆ ਹੈ ਤੇ ਨਾ ਹੀ ਵੱਢਿਆ ਗਿਆ ਹੈ। ਤੇ ਫਿਰ ਇਸ ਕਿਸਾਨ ਨੇ ਥੋੜੀ ਜੀ ਇਨਵੈਸਟੀਗੇਸ਼ਨ ਕੀਤੀ ਤੇ ਫਿਰ ਪਤਾ ਲੱਗਾ ਕਿ ਜਿਹੜਾ ਦਰਖਤ ਹੈ ਨਾ, ਇਹ ਲਾਲ ਚੰਦਨ ਦਾ ਦਰਖਤ ਆ। ਤੇ ਬਾਈ, ਫਿਰ ਇਸ ਕਿਸਾਨ ਨੇ ਆਪਣੇ ਮੁੰਡੇ ਨੂੰ ਕਿਹਾ ਕਿ ਆਪਾਂ ਨੂੰ ਇਸ ਦਰਖਤ ਦੇ ਪੈਸੇ ਤਾਂ ਮਿਲੇ ਹੀ ਨਹੀਂ। ਫਿਰ ਬਾਈ ਹੋਰ ਜਾਂਚ ਪੜਤਾਲ ਕੀਤੀ ਗਈ ਤਾਂ ਪਤਾ ਲੱਗਾ ਕਿ ਜਦੋਂ ਜ਼ਮੀਨ ਅਕਵਾਇਰ ਹੋ ਰਹੀ ਸੀ ਨਾ, ਤੇ ਰੇਲਵੇ ਅਧਿਕਾਰੀਆਂ ਨੇ ਇਸ ਦਰਖਤ ਨੂੰ ਨਾ ਛੇੜਨ ਦੇ ਹੁਕਮ ਦਿੱਤੇ ਸੀ, ਕਿਉਂਕਿ ਇਹ ਲਾਲ ਚੰਦਨ ਦਾ ਦਰਖਤ ਸੀ ਤੇ ਸੌ ਸਾਲ ਪੁਰਾਣਾ ਦਰਖਤ ਸੀ। ਉਸ ਤੋਂ ਬਾਅਦ ਫਿਰ ਇਸ ਕਿਸਾਨ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਜਾਰੀ ਕੀਤੀ ਤੇ ਆਪਣੇ ਮੁਆਵਜ਼ੇ ਦੀ ਮੰਗ ਕੀਤੀ। ਹੁਣ ਇਸ ਕਿਸਾਨ ਨੂੰ ਇਸ ਦਰਖਤ ਦਾ ਇੱਕ ਕਰੋੜ ਰੁਪਈਆ ਮਿਲ ਗਿਆ ਹੈ। ਅਸਲ ਵਿੱਚ ਉਸ ਦਰਖਤ ਦੀ ਕੀਮਤ ਪੰਜ ਕਰੋੜ ਰੁਪਈਆ ਸੀ, ਪਰ ਕਿਸਾਨ ਨੂੰ ਸਰਕਾਰ ਵੱਲੋਂ ਇੱਕ ਕਰੋੜ ਰੁਪਈਆ ਹੀ ਮਿਲਿਆ ਹੈ। ਇਸ ਤੋਂ ਸਾਨੂੰ ਬਾਈ ਇਹ ਪ੍ਰੇਰਨਾ ਮਿਲਦੀ ਹੈ ਕਿ ਪਤਾ ਨਹੀਂ ਪ੍ਰਮਾਤਮਾ ਨੇ ਤੁਹਾਡੇ ਤੇ ਕਿਰਪਾ ਕਦੋਂ ਕਰ ਦੇਣੀ ਹੈ। ਬਸ ਕੋਈ ਨਾ ਕੋਈ ਬਹਾਨਾ ਬਾਈ ਬਣਦਾ ਹੈ। ਤੇ ਦੇਖੋ, ਇਸ ਕਿਸਾਨ ਨੂੰ ਪਤਾ ਵੀ ਨਹੀਂ ਸੀ ਕਿ ਮੇਰੇ ਦਰਖਤ ਦਾ ਇੱਕ ਕਰੋੜ ਰੁਪਈਆ ਮੁੱਲ ਪੈ।